ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸ਼ਨੀਵਾਰ ਆ ਤੇ ਹਰ ਸ਼ਨੀਵਾਰ ਦੀ ਸ਼ਨੀਵਾਰ ਫਰੀਦਕੋਟ ਸ਼ਹਿਰ ਵਿਖੇ ਬੱਕਰਾ ਮੰਡੀ ਲੱਗਦੀ ਹੈ। ਦੋਸਤੋ, ਸਥਾਨ ਦੀ ਗੱਲ ਕਰੀਏ ਤਾਂ ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਆ, ਕੋਟਕਪੂਰਾ ਰੋਡ ਤੇ ਆ ਤੇ ਆ ਮੰਡੀ ਦਫ਼ਤਰ ਆ ਦੋਸਤੋ। ਤੇ ਜਿਹੜੀਆਂ ਬੱਕਰੀਆਂ ਆ ਉਹ ਤੁਹਾਨੂੰ ਦਿਖਾਉਣੇ ਆ, ਆ ਚੁੱਕੀਆਂ ਦੋਸਤੋ। ਸਵੇਰ ਸਵੇਰ ਦਾ ਟਾਈਮ ਆ ਤੇ ਚਾਹ ਪਾਣੀ ਦਾ, ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ ਤੇ ਸ਼ਾਨਦਾਰ ਤੁਸੀਂ ਦਰਖਤ ਦੇਖ ਸਕਦੇ ਆ ਦੋਸਤੋ, ਬਹੁਤ ਵਧੀਆ ਦਰਖਤਾਂ ਦੀ ਛਾਂ ਕੁਦਰਤੀ। ਤੇ ਬਹੁਤ ਦੂਰੋਂ ਦੂਰੋਂ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਆ ਜਿਹੜੇ ਉਹ ਚੱਲ ਕੇ ਆਉਂਦੇ ਆ ਦੋਸਤੋ। ਤੁਸੀਂ ਵੀ ਇੱਥੇ ਹਰ ਸ਼ਨੀਵਾਰ ਨੂੰ ਪਹੁੰਚਣਾ ਹੈ ਆਪੋ ਆਪਣੇ ਜਾਨਵਰ ਲੈ ਕੇ। ਜੇ ਕਿਸੇ ਨੇ ਖਰੀਦਦਾਰੀ ਕਰਨੀ ਆ ਉਹ ਵੀ ਪਹੁੰਚਿਓ ਤੇ ਜਿਨ੍ਹਾਂ ਨੇ ਵੇਚਣੇ ਆ ਦੋਸਤੋ ਉਹ ਵੀ ਇੱਥੇ ਜ਼ਰੂਰ ਪਹੁੰਚੋ। ਸੌਦੇ ਦੋਸਤੋ ਲਾਈਵ ਵਿਖਾਵਾਂਗੇ, ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਇਆ ਜਾਊਗਾ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਆ ਦੋਸਤੋ, ਬਹੁਤ ਚੰਗੇ ਜਾਨਵਰ ਦੋਸਤੋ ਆਉਂਦੇ ਆ। ਦੂਜੀ ਮੰਡੀ ਲੱਗੀ ਅੱਜ ਇਹ, ਇੱਕ ਜਿਹੜੀ ਸ਼ੁਰੂਆਤ ਕੀਤੀ ਸੀ ਇਹ 11 ਤਰੀਕ ਵਾਲੇ ਸ਼ਨੀਵਾਰ ਤੋਂ ਕੀਤੀ ਗਈ ਸੀ ਤੇ ਅੱਜ ਦੂਜੀ ਮੰਡੀ ਆ। ਲਗਾਤਾਰ ਬਹੁਤ ਵਧੀਆ ਇਕੱਠ ਹੁੰਦਾ ਦੋਸਤੋ, ਵਧੀਆ ਸੌਦੇ ਹੁੰਦੇ ਆ, ਚੰਗੇ ਜਾਨਵਰ ਦੂਰੋਂ ਦੂਰੋਂ ਵਪਾਰੀ ਵੀਰ ਲੈ ਕੇ ਆਉਂਦੇ ਆ। ਜਿਵੇਂ ਵੀ ਕੋਈ ਸੌਦਾ ਹੋਇਆ ਦੋਸਤੋ ਤੁਹਾਨੂੰ ਲਾਈਵ ਦਿਖਾਇਆ ਜਾਊਗਾ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ। ਲਓ ਵੀ ਦੋਸਤੋ, ਫਰੀਦਕੋਟ ਬੱਕਰਾ ਮੰਡੀ ਦੇ ਉੱਤੇ ਲੰਗਰ ਕੜ੍ਹੀ ਤੇ ਚੌਲ ਦੇਖ ਸਕਦੇ ਆ ਤੁਸੀਂ, ਕੜ੍ਹੀ ਤੇ ਚੌਲ ਚੱਲ ਰਹੇ ਆ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਇੱਥੇ ਪਹੁੰਚੇ ਆ ਸਾਰੇ ਲੰਗਰ ਛਕ ਰਹੇ ਆ, ਬਹੁਤ ਵਧੀਆ ਬਣਾਇਆ ਪ੍ਰਬੰਧ ਦੋਸਤੋ, ਸਾਰੇ ਬਹੁਤ ਵਧੀਆ, ਚਾਹ ਪਾਣੀ ਦਾ, ਛਾਂ ਦਾ। ਤੇ ਆਹ ਟੈਂਕੀ ਪਾਣੀ ਵਾਲੀ ਖੜੀ ਆ, ਇਹ ਪੀਣ ਵਾਲਾ ਵੀ ਇਹਦੇ ਵਿੱਚ ਆ, ਵੈਸੇ ਬਹੁਤ ਚੰਗਾ ਪਾਣੀ ਆ ਤੇ ਜਿਹੜਾ ਖਾਸ ਕਰਕੇ ਡਰਮ ਦੇ ਵਿੱਚ ਬਰਫ਼ ਪਈ ਗਈ, ਬਹੁਤ ਵਧੀਆ ਠੰਡਾ ਪਾਣੀ। ਤੇ ਚੰਗੇ ਆ ਪ੍ਰਬੰਧ ਦੋਸਤੋ ਸਾਰੇ ਮੰਡੀ ਦੇ। ਹਰ ਸ਼ਨੀਵਾਰ ਨੂੰ ਇਹ ਲੱਗਦੀ ਹੈ ਤੇ ਸਾਰੇ ਮੇਰੇ ਵੀਰ ਪਹੁੰਚਿਆ ਕਰੋ। ਹਾਂ ਵੀ ਜੱਗੀ, ਕਿਵੇਂ ਕੀਤਾ ਸੌਦਾ ਬਾਈ?
ਓਏ ਯਾਰ
ਗਲਤ ਗੱਲ ਆ ਤੇਰੀ ਯਾਰ ਹੁਣ।
ਓਏ ਉਰੇ ਆ ਭਰਾ ਮੇਰਾ, ਆ ਭਰਾ ਖੜਾ ਪੁਰਾਣਾ ਸਾਡਾ ਬੰਦਾ, ਉਰੇ ਆ।
ਹਾਂ, ਬਹੁਤ ਵੱਡੀ ਗਲਤ ਆ ਤੇਰੀ ਯਾਰ ਗੱਲ।
ਕਿਵੇਂ ਕੀਤੀ ਜੱਗੀ?
10,000 ਦੀ ਬੱਕਰੀ ਕਰਤੀ ਬਈ, ਪਹਿਲਾਂ ਬੱਚਾ ਕਰਦੇ ਬਈ।
ਆਹਾ ਕੱਲੀ ਬੱਕਰੀ 10,000 ਦੀ।
ਹਾਂ, ਦੋ ਬੱਚੇ
ਨਹੀਂ ਨਹੀਂ, ਦੋ ਮੈਂ ਬੱਚੇ ਨਾਲ ਛੋਟੇ ਛੋਟੇ।
ਅੱਛਾ ਠੀਕ ਆ ਜੀ, ਗੁਰਪ੍ਰੀਤ ਬਰਗਾੜੀ ਵਾਲੇ ਨੇ ਲੈ ਲਈਏ ਹੈ। ਆ ਬੱਚੇ ਆ ਦੋ ਮਗਰ, ਪੱਠ ਬੱਕਰਾ ਬਾਈ,
ਜਾਨ ਦੇ ਪਰੇ ਛੱਡ ਦੇ।
ਬੱਕਰੇ ਹੀ ਆ ਦੋਨੋਂ।
ਦੋਵੇਂ ਬੱਕਰੇ ਆ। ਕੀ ਕਰਤਾ?
ਚੱਲ ਲੈ ਜਾ ਯਾਰ।
ਜਾ ਲੈ ਜਾ ਹੁਣ।
ਕਿੰਨੇ ਦਾ ਕਰਤਾ? 2200 ਦਾ।
ਉਹੀ ਗੱਲ ਵਰੀ ਯਾਰ, ਕੀ ਗੱਲ ਆ?
ਪਾਲਾ ਜੇਬ ਚੋਂ ਨਾ।
200 ਰੁਪਿਆ ਪਿੱਛੇ ਕਰੀ ਜਾਂਦਾ ਤੂੰ ਗੱਲਾਂ।
200 ਰੁਪਏ ਛੱਡਿਆ ਪਿਆ ਯਾਰ।
ਤੂੰ ਕਿੰਨੇ ਦਾ ਕਹਦਾ?
ਉਹ ਹੋ ਗਿਆ, ਨਿਬੜਿਆ ਹੈ।
ਗੱਲ ਹੀ 200 ਦੀ ਆ, 200 ਦੀ ਗੱਲ ਆ।
ਯਾਰ 200 ਦੀ ਕਿਉਂ ਆ ਯਾਰ ਬਈ, ਤੁਸੀਂ ਕਹੀ ਨਾ, ਮੈਂ ਤਾਂ ਕਿਹਾ ਹੀ ਨਹੀਂ ਯਾਰ।
500 ਨਾਲ ਸਾਰੇ ਨਵੇੜਦੇ ਆ।
ਹਾਂ।
ਮੈਂ ਕਿਹਾ 200 ਰੁਪਿਆ ਲਿਖਾਈ ਅਸੀਂ ਕਰਾ ਲਾਂਗੇ, 100 ਅਸੀਂ ਛਡਾ ਦਿਆਂਗੇ,
ਚੱਲ ਐਂ ਕਰ 500 ਦੇ ਲਿਖਾਈ ਆਪਾਂ ਕਰਾਉਣਾ ਲਿਆ ਉਰੇ ਫੜਾ।
ਕਾਲੇ ਨੂੰ ਦੇਣਾ ਯਾਰ।
ਲਿਆ 100 ਵਿੱਚ ਤੂੰ ਨਾਲ ਫਿਰ ਹੁਣ ਤੂੰ ਲਿਆ ਫੜਾ।
300 ਦਾ ਹੋ ਗਿਆ।
ਉਹ ਕੋਈ ਨਹੀਂ, ਸੌ ਹੀ ਪੈਂਦਾ ਤੈਨੂੰ ਤਾਂ ਹੁਣ ਲਿਖਾਈ
ਕੱਢ ਕੱਢ ਕੱਢ। ਨਹੀਂ ਨਹੀਂ,
ਕਿੰਨੇ ਦਾ ਕਰਤਾ ਬੋ ਗਿਆ?
ਓ ਯਾਰ 11 ਲਾਉਂਦੇ ਆ,
ਕਰਾਈ ਹੋਈ।
ਹਾਂ।
ਮੈਂ 13 ਦਾ ਕਿਹਾ।
ਆ ਲੈ, ਹੋ ਗਿਆ, ਹੋ ਗਿਆ।
ਹੋ ਗਿਆ ਹੁਣ ਭੈਣ ਦੀ
ਆ ਲੈ, ਮੇਰੀ ਗੱਲ, ਪੂਰੇ 11 ਦਾ ਲਿਖਾਈ ਬੋਗਾ ਕਰਾਊਗਾ।
ਓਏ
ਯਾਰ ਲੈ ਦੱਸ,
ਬਾ
ਚੱਕ ਹੁਣ
ਉਹੀ ਗੱਲਾਂ ਤੁਸੀਂ
ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਆ ਗਏ। ਨਹੀਂ, ਠੀਕ ਆ, ਹੁਣ ਹੋ ਗਈ, ਬਸ ਹੋ ਗਈ, ਹੋ ਗਈ ਨਾ, ਹੋ ਗਈ, ਉਹ ਹੋ ਗਈ, ਹੋ ਗਈ, ਹੋ ਗਈ, ਓਏ ਹੋ ਗਈ, ਹੋ ਗਈ,
ਓਏ ਅਸੀਂ ਨਾ ਬਾਈ ਦੇ ਆਖੇ, ਮੈਂ ਗਰਲਾਲ ਦੇ ਆਖੇ ਕੁਛ ਨਹੀਂ ਬੋਲਿਆਗਾ ਹੁਣ, ਠੀਕ ਹੈ ਨਾ? ਲਾ ਦੇ ਯਾਰ।
ਆ ਬੱਲੇ ਬੱਲੇ।
ਕੋਈ ਅਸੀਂ ਨਹੀਂ ਤੇ ਲਿਖਾਈ ਕੌਣ ਕਰਾਊ?
ਹੋਰ ਬਾਈ ਨਵੀਂ ਮੰਡੀ ਚ ਮਹਾਰਾਜ ਤੋਂ
ਹੋ ਗਈ, ਹੋ ਗਈ, ਹੋ ਗਈ, ਉਹ ਹੋ ਗਿਆ ਬੋਗੇ, ਹੋ ਗਿਆ। ਉਹ ਰੱਖ ਲੈ ਪਾਲਾ
ਯਾਰ ਕੀ ਕੱਕੇ ਯਾਰ, ਹੁਣ ਸਾਰੇ ਦਾ ਤੁਸੀਂ ਉਹਨੂੰ ਕਹੀ, ਉਹਨੂੰ ਮੈਨੂੰ ਕਹੀ ਜਾਂਦੇ, ਉਹਨੂੰ ਕਹਿਆ ਨਹੀਂ ਕਿਸੇ ਨੇ।
ਨਹੀਂ, ਉਹਨੂੰ ਕਹਿ ਤਾ ਯਾਰ, ਕਹਿ ਤਾ ਹੁਣ ਬਹੁਤ ਕਰਤਾ।
ਕਹਿਤਾ, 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 ਕਿਉਂ
ਬਾਈ ਕੀ ਹਾਲ ਹੈ?
ਬਾਈ ਕਿਵੇਂ?
ਕਿਵੇਂ ਆ?
ਕਿਸੇ ਨੇ ਬੋਲਣਾ ਨਹੀਂਗਾ।
ਲੇਟ ਆ ਕੰਮ ਤੇਰਾ। ਆ ਇਹਨੂੰ ਦੇ ਬੱਕਰਾ, ਕਾਲਾ ਬੱਕਰਾ ਲਾ ਇੱਥੇ ਥੱਲੇ।
ਓਏ
ਲਾ ਥੱਲੇ, ਲਾ ਥੱਲੇ, ਕਿੰਨੇ ਕਾਲੇ ਬੱਕਰੇ।
ਹਾਂ, ਵੇਖੀ ਤੇਰਾ ਕਾਲਾ ਵੀ ਲਾ ਥੱਲੇ।
ਕਿਹਨੂੰ ਕਿਹਨੂੰ ਰੋਕਾਂਗੇ?
ਬਈ ਵਧੀਆ ਵਧੀਆ।
ਐਵੇਂ ਭੱਜੀ ਜਾਂਦਾ ਹੈਗਾ।
ਲਓ ਵੀ ਬੱਕਰਾ ਵੀ ਤੁਹਾਨੂੰ ਦਿਖਾ ਦਿੰਨੇ ਆਹ ਬੱਕਰਾ।
ਉਹ ਚੱਲ ਕੋਈ ਨਾ। ਹਾਂ,
ਬਹੁਤ ਸੋਹਣਾ ਯਾਰ,
ਕਿੰਨੇ ਦਾ ਕਰ ਲਿਆ ਬਾਈ?
11,000 ਦਾ ਜੀ।
ਸੋਹਣਾ ਬੱਕਰਾ।
11,000। ਚੰਗਾ ਬੱਕਰਾ ਬਾਈ, ਰੰਗਬਾਜ਼ ਵੀ ਆ।
ਗੁਰਲਾਲ ਗੋਗੇ ਤੋਂ ਫੋਟੋ ਵੀ ਲੈਣੀ।
ਦੇ ਦੇ, ਦੇ ਦੇ ਜੀ।
ਬਸ ਠੀਕ ਹੈ।
ਮੋਗਾ ਨਹੀਂ ਪਾਈਦਾ ਆਪਣੇ।
ਨਹੀਂ ਨਹੀਂ, ਯਾਦ ਕਰਾਇਆ ਮੈਂ।
ਬਾਈ ਨਾ ਦੇਵਾਂਗੇ ਭਰਾ, ਦੇ ਦਿਆਂਗੇ ਜੇ ਭੁੱਲ ਵੀ ਜਾਏਗੀ ਰਸਤੇ ਨਹੀਂ ਬਾਈ।
ਨਹੀਂ ਨਹੀਂ, ਮੈਂ ਤਾਂ ਧਾਰ ਸੀ ਨਾ, ਯਾਦ ਕਰਾਇਆ।
ਲਓ ਵੀ ਆ ਬੋਗੇ ਸਰਪੰਚ ਨੇ ਮਾਲ ਚੜਾ ਲਿਆ, ਖਾਰੇ ਵਾਲੇ ਮੁੰਡੇ ਵੀ ਨਾਲ ਆ।
ਫਿਰ ਅੰਬ ਗਏ ਲੈ ਜਾ।
ਥੱਲੇ ਲਾਓ ਬਾਈ, ਇਹਦਾ ਸੌਦਾ ਕਰੀਏ।
ਓਏ ਫੜਾ ਲਾ ਮੋਢਾ।
ਆ ਯਾਰ ਖੋਲ ਦੇ ਡਾਲਾ ਯਾਰ, ਚੱਲ
ਉਹ ਡਾਲਾ ਸਾਰੇ ਨਿਕਲ ਜਾਣਗੇ ਯਾਰ।
ਉਹ ਨਹੀਂ ਨਿਕਲਦੇ।
ਨਹੀਂ ਚੱਲਣਾ।
ਆ ਚੱਲ ਪਤਾ
ਨਹੀਂ ਚੱਲਣਾ, ਲਾ ਲਾ ਹੀ ਰਹਿਣ ਦੇ, ਨਹੀਂ
ਲੈ ਬਸ
ਲਓ ਵੀ ਆਹ ਬੱਕਰੀ ਦਾ ਸੌਦਾ ਤੀਜੀ ਵਾਰੀ ਚੱਲ ਪਿਆ ਬਾਈ ਸੀਰੇ ਕੋਲੇ ਆ, ਖਾਰੇ ਵਾਲੇ ਕੋਲੇ ਇਹ। ਤੇ ਮਗਰੇ ਦੇ ਬੱਕਰਾ ਬਹੁਤ ਸ਼ੌਕੀਨ। ਕੀ ਮੰਗਿਆ ਬਾਈ ਇਹਦਾ?
ਇਹਦੇ 28,000
ਲਓ ਵੀ 28,000 ਮੁੱਲ ਕੀਤਾ ਬਾਈ ਨੇ।
ਧਾਰ ਧੂਰ ਮਾਰ ਕੇ ਦੇਖ ਲਓ।
ਵੇਖ ਲਓ ਵੀ, ਵੇਖ ਲਓ, ਚੈੱਕ ਕਰ ਲਓ।
ਧਾਰ ਮਾਰਨਾ
ਕਿੰਨੇ ਦਾ?
ਡੇਢ ਮਹੀਨੇ ਦਾ ਲੈ ਮਾਰਨਾ
ਨਹੀਂ ਨਹੀਂ, ਕੋਈ ਧਾਰਾ ਹੀ ਮਾਰਦੇ ਨੇ ਸਾਰੀ।
ਮੀਂਹ ਵਾਂਗੂ ਵਰੂਗੀ।
ਹਾਂ,
ਦੁੱਧ ਕਿੰਨਾ ਕੁ ਹੋਏਗਾ
ਦੁੱਧ ਹੋਗਾ ਬਈ 2 ਕਿਲੋ।
ਇੱਕ ਟਾਈਮ ਦਾ?
ਦੁੱਧ ਤਾਂ ਦੁਬਈ, ਦੁੱਧ ਤਾਂ ਥੋੜੀ ਸੇਵਾ ਤੇ ਆ, ਸੇਵਾ ਤੇ ਆ, ਜਿੰਨਾ ਮਰਜ਼ੀ ਪਾਈ ਜਾਓ ਉਹਨੇ ਦੇਈ ਜਾਓ।
ਬਾਕੀ ਖਰਾਕ ਤੇ ਹੀ ਅਸੀਂ ਤਾਂ ਚਾਹੁੰਦੇ ਤਾਂ ਬੱਚੇ ਨੂੰ
ਖਰਾਕ ਤਾਂ ਹੀ
ਹਾਂ, ਇਹਦਾ ਬੱਚੇ ਜਗਾਉਂਦੇ ਸਾਰੇ, ਇਹਦਾ ਕਿਹੜਾ ਦੁੱਧ ਦਾ ਵਪਾਰ ਕਰਨਾ।
ਚੁਗਾਉਣੇ ਆ।
ਆਹ ਇੱਕ ਹੀ ਹੋਣਾ ਬੱਚਾ।
ਹਾਂ, ਬੱਚਾ ਇੱਕ ਹੀ ਆ।
ਤਾਂਹੀਓ ਤਾਂ ਨਿੱਗਰ ਹੈ ਨਾ,
ਬੱਕਰਾ ਵੇਖ ਲੋ ਗੇਮ ਜਾਈ
ਇੱਕ ਲਾ ਲਿਆਈ
ਨਹੀਂ ਨਹੀਂ,
ਤਾਂਹੀਓ ਤਾਂ ਨਿੱਗਰ ਉਹ, ਤਾਂਹੀਓ ਨਿੱਗਰ ਹੈ
ਮਾਂ, ਕੀ ਪਤਾ ਇੱਕ ਹੋਰ ਲਾ
ਨਹੀਂ ਨਹੀਂ,
ਨਾ ਬੱਚਾ,
ਬੱਕਰਾ ਮਾਰਨਾ। ਬੱਚਾ ਹੀ ਬੋਕ ਬਣਾਊ, ਬੱਕਰੀ ਚੋਈ
ਪਾਠੀ
ਬੱਚਾ ਭੋਗ ਬਣੂਗਾ ਨਾ।
ਨਾ,
ਕੱਲਾ ਇੱਕ ਬੱਕਰਾ ਹੀ ਵੇਖ ਲਓ ਜੇ ਵੀ ਕਿੰਨੇ ਰੁਪਏ ਦਾ ਬਣਦਾ।
ਬੱਕਰੀ ਤਾਂ ਫਰੀ ਰਹਿਣੀ ਆ, ਇਹਦਾ ਸੂਈ ਲੈਣੇ ਆ।
ਹਾਂ, ਬੱਕਰੀ ਤੁਹਾਨੂੰ ਫਿਰ ਹੀ ਰਹਿਣ ਦੇ। ਇੱਕ ਬੱਚਾ ਹੀ ਕਹਿ ਦੇਣਾ 11,000 ਰੁਪਈਆ ਦੇ ਦੇ ਇਕੱਲੇ ਬੱਚੇ ਦਾ।
ਲੈ ਮੁਰਗੀ ਨਹੀਂ ਖਾਣੀ, ਆਂਡੇ ਖਾਣੇ। ਆਂਡੇ ਖਾਣੇ।
ਝੋਲਾ ਪਾ ਦੇ।
ਲਾ ਕੇ ਨੱਕ ਕੁੰਡਾ ਲਾ ਜੂ, ਏਡਾ ਕਿ ਸਿੰਘ ਲਿਆ ਛੋਟਾ।
ਯਾਰ ਹਰੇਕ ਚੀਜ਼ ਹਰੇਕ ਗੱਲੋਂ ਓਕੇ ਆ ਬਾਈ।
ਸਿੰਗੀ ਬਸ ਸਿੰਗੀ ਨਹੀਂ ਵਧਾਉਂਦਾ, ਇੱਥੇ ਹੀ ਰੱਖੂਗਾ ਇੰਨੀ।
ਇੰਨੀ ਰੱਖੋ ਪੀਪੇ ਭਰਾਂ ਨੂੰ।
ਕੀ ਮੰਗਦਾ ਬਈ ਦੱਸ ਬਾਈ ਯਾਰ ਹੁਣ ਬਾਈ।
ਆਪਾਂ ਕਿਹੜਾ ਤੜਕੇ ਵੀ ਫੋਟੋ ਉਹੀ ਪਾਉਂਦੇ ਆ, ਤੜਕੇ ਵੀ ਆਪਾਂ।
ਤੜਕੇ ਵੀ ਉਰੇ ਆ ਪੁੱਤ।
ਉਹ ਵੀ 28,000 ਬਾਈ ਨੇ ਮੁੱਲ ਕੀਤਾ ਇਹਦਾ।
ਨਹੀਂ ਨਹੀਂ, ਕੁਛ ਨਹੀਂ ਗਾ, ਉਦੋਂ ਉਂਝ ਹੀ ਆ ਵੀ ਭਾਟੂ ਦੇ ਬੱਚੇ ਨਾ ਹੌਲੀ ਹੌਲੀ ਭਰੂਗਾ।
ਹੁਣ ਮੁੱਲ ਲਵਾਉਣਾ ਤੇ ਪੱਕੇ ਰੁਪਈਏ ਲਵਾਉਣੇ ਕਿ ਬਾਈ?
ਸਹੀ ਆ।
ਉਹ ਨਹੀਂ ਜਾਣ ਦਿਓ ਯਾਰ।
ਭਰਾਵਾ ਜਾ ਭਰਾਵਾ, ਤੜਕੇ ਹੀ ਦੇ ਦਿੰਦੇ ਪਿਆ।
ਓ ਜਾ ਫਿਰ ਉਹ ਕੱਚੇ ਪੱਲਿਆਂ ਨੇ ਕੀ ਕਰ ਕੀ ਕਹਿੰਦਾ? ਹਾਂ ਨਾ ਕੋਈ ਕਹਦੇ ਛੱਡ ਕੇ
27000 ਦੀ
ਗੁਰਲਾਲ ਓਏ।
ਇਹ ਉੱਥੇ ਅੜਿਆ ਫਿਰ ਰਹਿ ਜਾਣੀ ਕਣੀ।
ਹਾਂ ਨਾ ਮੁਕਾ,
ਤੜਕੇ ਦਾ ਹੀ ਅੜੀ ਜਾਂਦਾ ਜੀ ਇਹਦਾ ਤਾਂ ਸੌਦਾ।
ਹਾਂ ਕੀ ਹੈ ਨਾ ਕੀ
ਹਾਂ ਨਾ ਮੁਕਾ।
ਫਿਰ ਅੜੀ 27000 ਕਹਿੰਦਾ,
ਕਿੱਥੇ ਆ?
20 ਦੀ ਕਹਿ ਦੀ ਮੈਂ ਤਾਂ।
20000 ਕਹਿੰਦਾ ਬਾਈ ਦਾ।
ਨਹੀਂ ਪੈਸੇ ਹੁਣ ਐ ਨਾ ਕਰ।
ਨਹੀਂ ਨਹੀਂ ਹੁੰਦੀ।
ਅੱਛਾ ਹੁਣ ਮੇਰੀ ਗੱਲ ਸੁਣ ਲੈ, ਨਾ ਮੈਂ ਉਹਨਾਂ ਦੀ ਕਰਾਂ ਨਾ ਤੇਰੀ ਕਰਾਂ, ਇੱਕ ਹੀ ਕਹੂੰਗਾ, ਨਾ ਉਹ ਤੋਂ ਵਧਣਾ ਤੇ ਉਹਨਾਂ ਦੀ ਬੱਕਰੀ ਦੇਣੀ ਪਊ।
ਲੈ ਯਾਰ ਭਾਈ
ਉਹ ਨਹੀਂ ਬਾਈ ਦੀ ਕਿੱਥੇ ਯਾਰ?
ਹੋ ਗਏ ਉਹ ਹੋ ਗਏ ਨਹੀਂ ਹੁਣ ਨਹੀਂ ਨਾ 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 ਦੇ
ਜਾ ਹੋ ਗਿਆ। ਚੱਲ
ਉਹ ਠੀਕ ਆ, ਦੇ ਦੇ।
ਉਹ ਦੇ ਦੇ
ਇੱਕ ਨਾ ਲਟਾ ਦੂੰ ਮੈਂ।
ਉਹ ਲਿੱਸੀ ਆ ਬੱਕਰੀ ਵੀ,
ਉਹ ਦੇ ਦੇ ਪੂਰੇ ਲਵਾ ਦੇ ਪੈਸੇ।
ਕੀ ਆ ਯਾਰ, ਜਾ ਲੈ ਹੋ ਗਈ
ਉਹ ਤੂੰ ਛੱਡ ਯਾਰ, ਪੂਰੇ ਲਵਾ ਦੇ ਪੈਸੇ ਹੁਣ।
ਜਾ ਕਰ।
ਓਏ
ਤੇਰੇ ਕਹਿਣ ਤੱਕ ਬੱਕਰੀ ਨਹੀਂ ਦਿੱਤੀ।
ਓ ਯਾਰ ਅਸੀਂ ਤੇਰਾ ਮਾਣ ਮੈਂ ਕਾਲਿਆ ਤੇਰਾ ਮਾਣ ਆ ਭਰਾ ਤਾਂ
ਨਹੀਂ ਹੁਣ ਤੂੰ ਕੀ ਨਾ ਪੂਰੇ ਪੈਸੇ ਲਵਾ ਦੇ ਤੇਰੇ ਹੁਣ। ਉਹ ਚੱਲ ਫਿਰ ਦਿੱਤੀ ਹੁਣ ਵੀ ਦੇ ਮਾਨ ਤਾਂ ਬਹੁਤ ਦੂਰੋਂ ਆਏ ਵਿਚਾਰੇ।
ਲੈ ਆ ਤੂੰ ਐਂ ਤਾਂ ਵੇਖ, ਮੰਨੇ ਦਾ ਕੁਛ ਵੀ ਨਹੀਂ, ਸੌਣ ਲੱਗੇ ਬਾਈ ਯਾਰ।
ਕੱਲਾ ਬੱਚੇ ਦਾ 11000 ਰੁਪਇਆ ਪੂਰਾ ਹੀ।
ਉਹ ਗੁਰੂਆ ਠੀਕ ਆ, ਬਾਰਡਰ ਵਾਲੀਆਂ ਤਾਰਾਂ ਦੇ ਦੇ, ਕੋਈ ਨਹੀਂ ਦੇ ਦੇ।
ਆ ਬੰਨੇ ਤੇਰੇ ਕਾਲਾ ਬਾਈ
ਤਾਰਾਂ ਲੰਘ ਕੇ ਆਏ ਗੁਰੂਆ।
ਨਹੀਂ ਉਹ ਗੱਲ
ਨਹੀਂ ਗਲਤ ਕਰੇ ਕਾਲਾ
ਉਹ ਬਾਹਲੀ ਦੂਰੋਂ ਆਏ ਆ, ਬਾਨ ਤਾਨ ਕਰ।
ਮੇਰੀ ਗੱਲ ਸੁਣ, ਦੇ ਦੇ ਚੱਲ ਦੇ ਦੇ।
ਦੇ ਦੇ ਓਏ। ਕੀ ਕਹਿੰਦਾ ਫਿਰ? ਓ ਕੀ ਕਹਿੰਦਾ ਬੋਲ ਪਾ। ਹਾਂ
ਬੋਡੀ ਖਮਸਾਂ ਦਾ ਯਾਰ।
ਹਾਂ
ਆ ਲੈ ਸਾਡੇ ਭਾਈ ਦੀ ਹੋ ਗਈ ਆ, ਚੱਲ ਪਰੇ।
ਚੱਕ ਵਾਲਾ ਹੋ ਗਿਆ ਹੋ ਗਿਆ
ਓਏ
ਚੱਕ
ਫਰੀਦਕੋਟ ਮੰਡੀ ਤੇ ਬਣ ਕੇ ਆ ਕੇ ਲੀਡਰ ਆ।
ਦੇ ਦੇ ਫੜਾ।
ਹਲਾ ਫਰੀਦਕੋਟ ਦਾ ਇਲਾਕਾ ਕਹਿੰਦਾ ਬਾਬਾ ਫਰੀਦ ਕਰੂਗਾ ਮਿਹਰ।
ਪੈਂਦੇ ਆ ਪਟਾਕੇ ਫਰੀਦਕੋਟ ਦੀ ਮੰਡੀ ਤੇ। ਇਹ ਬਾਬੇ ਫਰੀਦ ਦੀ ਮਿਹਰ ਹੋ ਜਾਣੀ ਆ।
ਆ ਹੋ ਗਈ ਆ ਕਰਤੀ ਆ।
ਹੋ ਗਈ ਹੋ ਗਈ
ਉਹ ਨਹੀਂ ਯਾਰ,
ਉਹ ਤੂੰ ਬੰਦਾ ਬਣ।
ਉਹ ਹੋ ਗਈ ਉਹ ਹੋ ਗਈ ਬੱਕਰੀ, ਉਹ ਹੋ ਗਈ, ਉਹ ਡਾਂਗ ਫੇਰ ਅੰਕਲ ਦੇ।
ਉਹ ਡਾਂਗ ਫੜਾਈ ਓ ਮੈਨੂੰ, ਡਾਂਗ ਫੜਾਈ, ਛੋਟੀ ਫੜਾਈ ਮੈਨੂੰ, ਛੋਟੀ ਫੜਾਈ ਮੈਨੂੰ ਮਾੜੀ ਜੀ ਫਿਰ।
ਤੂੰ ਬੋਲਦਾ ਨਾ, ਅਸੀਂ ਬੋਲਦਾ ਨਾ।
ਚੱਲ ਲਿਆ ਫੜਾ ਬੱਕਰੀ, ਫੜਾ ਬਾਈ ਇਹਨੂੰ ਫੜਾ ਬੱਕਰੀ।
ਬੱਚਾ ਕੋਈ ਨਹੀਂ ਵੇਚਤੀ ਹੁਣ।
ਉਹ ਬੱਕਰੀ ਦੇ ਵਿੱਚ ਵੀ ਕੁਛ ਨਹੀਂਗਾ।
ਉਹ ਕੋਈ ਨਹੀਂ ਦੇ ਦੇ ਬੱਕਰੀ, ਵੀਡੀਓ ਬਣਾਈ ਜਾਂਦੇ
ਲਓ ਬਈ ਆਹ ਬੱਕਰੀ ਆ,
ਵੀਡੀਓ ਕਰਾ।
ਕੱਢਤੀ ਕੱਢਤੀ
ਲਿੱਸੀ ਬੱਕਰੀ ਆ ਯਾਰ। ਲੈ ਚੱਲ ਬੱਕਰੀ ਉੱਥੇ।
ਆ ਫੜੋ ਜੀ ਮਾੜਾ ਕਰ ਲਾ। ਆ ਜਾਓ ਭਾਜੀ।
ਇਧਰ
ਬੱਚਾ
ਲਓ ਬਈ ਆਹ ਬੱਕਰੀ ਆ। ਬਾਈ ਜੀ ਖੜੇ ਹੋ ਜਾ, ਤੁਸੀਂ ਵੀ ਆਇਓ ਜੇ।
ਇਹ ਵੀਡੀਓ ਵਾਇਰਲ ਕਰ।
ਬੱਚੇ ਨੂੰ ਛੱਡ ਦਿਓ, ਛੱਡ ਦਿਓ ਬੱਚੇ।
ਬਾਪੂ ਐ ਨੂੰ ਹੋ ਜਾ ਮਾੜਾ ਜਾ। ਠੀਕ ਹੈ ਜੀ,
ਉਹ ਜਾ ਯਾਰ, ਤੇਰੇ ਨਾਲ ਖੜੇ ਆ।
ਬਹੁਤ ਵਧੀਆ ਸੌਦਾ ਹੋ ਗਿਆ ਬਾਈ।
ਅਜੇ ਦੋ ਸੌਦੇ
ਇਹਨੂੰ ਖੁਰਾਕ ਦੀ ਲੋੜ ਆ ਬੱਕਰੀ ਨੂੰ।
ਉਹ ਭਰਾ ਇਹਨਾਂ ਦੀ ਆਪਦੀ ਉਹ ਚੱਕੀ ਇਹਨਾਂ ਦੇ ਘਰੇ।
ਬਸ ਬਸ ਬਸ, ਸਹੀ ਆ।
ਕਿਉਂ ਬੜੀ ਸੇਵਾ ਕਰ ਫੀਡ ਫੈਕਟਰੀ ਵਾਲੀ ਬਣਾਉਂਦੇ ਆ ਸਪੈਸ਼ਲ।
ਇੱਕ ਜੀ ਮੇਰੀ ਸੁਣੋ, ਬੋਰੋ ਟਾਊਨ ਸੀਸੀ ਨਾ ਇੱਕ ਲੱਖ ਬੋਰੋ ਟਾਊਨ ਦੇਣੀ
ਉਹ ਤੁਸੀਂ ਕਿਹੜੀ ਟਾਈਮ ਨਾ ਫੀਡ ਫੈਕਟਰੀ ਇਹਨਾਂ ਦੀ ਆਪਦੀ ਹੈ।
ਜਾ ਘਰੇ।
ਫੀਡ ਫੈਕਟਰੀ ਇਹਨਾਂ ਦੀ ਆਪਦੀ ਹੈ ਤੇ ਆਪ ਹੀ ਬਣਾ ਲੈਂਦੇ ਇਹਨਾਂ ਨੇ ਸਭ ਕੁਝ।
ਇਹ ਆਪ ਹੀ ਬਣਾ ਲਾਂਗੇ ਸਾਰਾ ਕੁਝ, ਆਪੇ ਬਣ ਜੂਗੀ ਸਾਹਿਬ।
ਵੀ ਫੀਡ ਆਪੇ ਬਣਾ ਲੈ।
ਬਾਈ ਅਸੀਂ ਤਾਂ ਪੱਬਾਂ ਦਾ ਜ਼ੋਰ ਲਾ ਕੇ ਤੁਹਾਡਾ ਸੌਦਾ ਕਰਾ, ਹੁਣ ਸਾਂਭਣੀ ਤੁਹਾਡੇ ਵਾਸਤੇ, ਸਿੱਧੀ ਗੱਲ ਆ।
ਤੁਹਾਡੇ ਵਾਸਤੇ
ਤੜਕੇ ਦੇ ਪੈਸੇ ਲੱਗੇ ਜਾਂਦੇ ਆ, ਤੀਜੀ ਵਾਰੀ ਸੌਦਾ ਹੋਇਆ ਇਹਦਾ।
ਇਹ ਅੱਜ ਇਹਨੇ ਵਿਕਣਾ ਸੀਗਾ।
ਹਾਂ, 25 ਤੋਂ ਨਹੀਂ ਘਟਦਾ ਸੀ, 25 ਤੇ ਆ ਕੇ ਬ੍ਰੇਕਾਂ ਮਾਰਦਾ ਸੀਗਾ।
ਇਹ ਵੀ 25 ਤੇ ਬ੍ਰੇਕਾਂ ਲਾ ਲੈਂਦੇ ਆ ਕੇ, ਨਹੀਂ ਇਸ ਤੋਂ ਘੱਟ ਨਹੀਂ ਦਿੰਦੇ।
25 ਦੇ ਬ੍ਰੇਕਾਂ ਲਾ।
ਬਾਈ ਵੀ ਭਰਾਵਾ ਹੀ ਰਹਿੰਦੇ ਫੜ ਕੇ ਲੈ ਲਈ ਨਾਲ।
ਨਹੀਂ ਨਹੀਂ ਨਹੀਂ,
ਆਹ ਬੱਚਾ ਹੈ ਨਾ ਜਿਹੜਾ, ਇਹ ਬੱਕਰੀ ਵਿਕਾ ਗਿਆ,
ਇਹਦਾ ਇਸੇ ਦਾ
ਇਸੇ ਦੀ ਮੁੱਲ ਹੈ ਜੀ।
ਬੱਕਰੀ ਵਿਕਾ ਗਿਆ ਬੱਚਾ।
ਆ, ਬੱਚੇ ਦਾ ਮੁੱਲ ਆ।
ਆ ਬੱਚਾ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਝਾਲਰ ਝੁੱਲਰ ਬੱਕਰੇ ਦੇ, ਬਹੁਤ ਵਧੀਆ ਨੱਕ ਨੁੱਕ ਗੋਲ, ਸਿੰਗੀ, ਅੱਖ, ਨੱਕ, ਕੰਨ, ਹਰ ਇੱਕ ਪੱਖ, ਪੂਛ ਬਹੁਤ ਲੰਮੀ ਹੈ ਬੱਚੇ ਦੀ।
ਬੱਚਾ ਬੱਚਾ
ਨਹੀਂ ਹੁਣ ਤਾਂ ਦੁੱਧ ਪਿਆ ਦਈਏ ਇਹਨਾਂ।
ਹਾਂ ਹਾਂ, ਪੀਣ ਦਿਓ ਇਹਨੂੰ।
ਪਿਆਣਾ ਤੇ ਪਿਆ ਦਿਓ।
ਨਹੀਂ ਘਰ ਦਾ ਸਾਡੇ ਕੋਲ ਹੈ ਹੀ ਨਹੀਂ ਐ ਤਾਂ ਯਾਰ ਸਾਡੀ ਜੇਬ ਚ ਮੋਬਾਈਲ ਆ ਘਰ ਦੇ
ਓ ਜਾ ਯਾਰ ਸਰਦਾਰ, ਕੋਈ ਮਾੜੀ ਮਾੜੀ ਚਾਹ ਹੁੰਦਾ ਹੀ ਕਹਿਣਾ ਤਾਂ ਪੈਂਦਾ ਹੀ ਆ ਕੇਰੀ
ਉਹ ਚੱਲ ਮਾਨਤਾ ਹੁੰਦਾ ਬੰਦੇ ਦਾ,
ਬਾਬੇ ਨਾਨਕ ਦੀ ਕਿਰਪਾ ਹੈ ਤਾਂ।
ਭਰਾ ਜੇ ਆਪਣੇ ਕਹਿਣ ਤੇ ਆਏ ਯਾਰ ਤੇ ਆਪਾਂ ਇਹਨਾਂ ਨੂੰ ਦਵਾ ਕੇ ਵੀ ਤੋਰੇ ਤੇ ਨਾਗ ਵੀ ਵੇਚੇ ਉਹਨਾਂ ਨੇ।
ਨਹੀਂ ਨਹੀਂ, ਪੱਠਾ ਫੜਾ ਦੀ ਮੈਂ ਕਿਹਾ।
ਨਹੀਂ ਮਾਣ ਵੀ ਰੱਖਣਾ ਪੈਂਦਾ।
ਲਿਆ ਮੈਨੂੰ ਫੜਾ ਦੇ ਇਹਨੂੰ ਓਏ।
ਉਧਰ ਬੰਨਿਆਂ ਦਾ ਨਹੀਂ ਪਿਆ।
ਨਹੀਂ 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 ਬਈ, ਇੱਧਰ ਲੈ ਗੱਡੀ। ਮੋੜਦੀ ਆ, ਮੋੜਦੀ।
ਗੁਰਲਾਲ ਖੜਾ ਹੋਵੇ ਤੇ ਸਾਡੇ ਕੋਲ ਕਿਤੇ ਪੈਸੇ ਘਟ ਜਾਣ।
ਹਾਂ
ਸਾਨੂੰ ਟੈਨਸ਼ਨ ਨਹੀਂ ਨਾ ਵੀ ਹੋਏ ਤੇ ਅਸੀਂ ਆਖਣਾ ਅਸੀਂ ਲੈ ਚੱਲੇ ਦੇ ਦੀ।
ਜਾ ਯਾਰ
ਪੈਸੇ ਤੁਹਾਡੇ ਕਿੱਧਰ ਜਾਂਦੇ ਪਏ?
ਨਾ ਟੋਕੀ ਫੜ ਕੇ।
ਬਾਈ
ਵਧਾ ਦੇ ਹੋਰ।
ਹਾਂ ਬਾਈ ਕੋਲੇ
ਉਹ ਅਸੀਂ ਤਾਂ ਬਾਈ ਦਿਹਾੜੇ
ਉਹ 25 ਤੇ ਖੜ ਗਈ।
ਕੋਈ ਲਵਾ ਕੇ ਕਿਹੜਾ ਵੇਚਣੀ ਹੈ ਜੇ ਕਿਸੇ ਰੱਖਣੀ ਹੋਵੇ ਤਾਂ ਲਵਾ ਲਵਾ ਕੇ ਤੂੰ ਲਵਾਈ ਲੈ 10,000। ਬੱਕਰਾ ਮੋੜ ਵੀ ਸਕਦਾ ਯਾਰ ਬਾਈ।
ਕੀ ਗੱਲ ਹੋ ਗਈ
ਚੱਕ ਤੇ ਬੱਕਰੀ ਵੇਚਣੀ ਬੱਕਰੀ
ਬਾਈ? ਉਰੇ ਆ ਪੁੱਤ, ਉਰੇ ਆ ਮੁੰਡਿਆ ਓਏ, ਉਰੇ ਆ।
ਫੜ ਕੇ ਲਿਆ ਈ ਪਾਰ ਰਸਤਾ ਹੁਣ ਯਾਰ ਸਾਡੀ ਬੱਕਰੀ ਦੇ ਦਿਓ ਭਰਾਵਾ।
ਕੋਲੇ ਭਾਲਦਾ ਵੇਖ ਲੋ।
ਉਹ ਆਪਣੀ ਕਾਰ ਵੱਲ ਜਾਂਦੀ ਪਈ ਆਪ ਹੀ।
ਐ ਮੂੰਹ ਕਰ,
ਕਿਹੜਾ ਬੰਦਾ ਜੀ?
ਮੂੰਹ ਨਾਲ ਲੁਕੋਇਆ ਕਰ।
ਬੁਲਾਈ ਉਹਨੂੰ, ਕਿੱਥੇ ਆ ਜਸਕਰਨ?
ਓਏ ਆ ਜਾ ਓਏ।
ਆਇਆ ਪੈਸੇ ਲੈ ਲਾ।
ਉਹ ਬੱਕਰੀ ਦੀ ਗਾਹ ਆ। ਹਾਂ ਵੇਚ ਦੇ ਵੇਚ ਦੇ ਵੇਚ ਦੇ।
ਓ ਜਸਕਰਨ,
ਕੱਲ ਨੂੰ ਫਰਵਰੀ ਵਾਲੇ ਦਾ
ਉਹ ਕਹਿ ਦੇ ਉਹਨੂੰ 20,000 ਰੁਪਇਆ।
ਓ ਕਾਲੇ ਪੈਸੇ ਲੈ ਲੋ ਯਾਰ,
ਆ ਜਾਓ ਯਾਰ ਬਾਈ, ਲੈ ਲਓ ਪੈਸੇ। ਜਸਕਰਨ ਨੂੰ ਬੁਲਾ ਲਓ, ਆ ਜਾਓ।
ਲਈ ਜਾਵਾਂਗੇ
ਲੈ ਪੈਸੇ ਫੜ ਯਾਰ, ਆ ਜਾ ਫੇਰ
ਆਵੋ
ਹੁਣ ਤੇਰੀ ਬੱਕਰੀ ਹੈ ਗਾ।
ਵੱਲੀ ਛੱਡ ਪਰੇ ਇਹਨਾਂ ਨੂੰ।
ਰੱਸਾ ਪਾ ਯਾਰ ਬੱਕਰੇ ਦੇ। ਭੈਣ ਚੋਦ ਦੀ ਫੜ ਕੇ ਸੜੀ ਬੱਕਰੀ ਲਵਾਤੀ ਚੱਕ ਕੇ।
ਜੇ ਨਹੀਂ ਤੇ ਮੇਰਾ ਠੀਕ ਆ, ਮੈਂ ਮੰਨ ਲਾਂਗਾ। ਹਾਂ ਭੈਣ ਸਾਡਾ ਅੱਜ 40 ਦਿਨਾਂ ਸੀ ਇੰਨੇ ਔਖੇ ਨਾ ਛੱਡ ਗੱਲਾਂ ਦੇ। ਸਾਡਾ 50,000 ਦਾ ਬੱਕਰੀ, ਉਹ 5000 ਦੀ ਬੱਕਰੀ ਦੀ ਭੈਣ ਚੋਦ ਦੀ ਬੱਕਰੀ।
ਓ ਬਾਈ
ਉਹ ਬੱਕਰੀ ਲਵਾ ਲਈ ਉਹਨਾਂ ਨੇ ਬਿਨਾਂ ਗੱਲ ਅਸੀਂ ਇੱਧਰ ਸੌਦੇ ਤੇ ਰਹਿ ਗਏ। ਕਿਹੜੇ ਨੇ? ਕੌਣ ਲੈ 50,000 ਦਾ ਬੱਕਰਾ ਸਾਡਾ।
ਛੋਟ ਕਰ ਦੇ ਯਾਰ।
ਹਾਂ ਬਾਈ, ਆ ਗਏ ਪੈਸੇ?
ਆ ਗਏ, ਲਿਖਾਈ ਕਰਾ ਲਾ ਯਾਰ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ, ਜਿਹੜੇ ਇੰਨੀ ਵਾਟੋਂ ਚੱਲ ਕੇ ਆਏ ਆ,
ਲਿਖਾਈ ਕਰਾ ਲਾ ਜੀ।
ਲਿਖਾਈ ਉਹਨਾਂ ਤੋਂ ਕਰਾ ਲੈਂਦੇ
ਤੇ ਇਹਦਾ ਵੀ ਬਾਈ ਦਾ ਬਹੁਤ ਬਹੁਤ ਧੰਨਵਾਦ ਵੀ
ਸਾਡੀ ਲਿਖਾਈ ਕਰਾ।
ਆਖੇ ਲਾ ਕੇ ਬੱਕਰੀ ਦੇਤੀ, ਬਹੁਤ ਬਹੁਤ ਧੰਨਵਾਦ। ਲਓ ਵੀ ਆਹ ਬਰਬਰੀ
17 ਰੁਪਏ।
ਜਾਇਜ਼ ਦੱਸੋ ਜਾਇਜ਼।
ਅੱਛਾ ਸਰ ਮੇਰੀ ਗੱਲ ਸੁਣੋ, ਇਹ ਵੀ ਬੰਦੇ ਆਪਦੇ ਆ।
ਬੱਕਰੀ ਦਾ ਸੌਦਾ ਚੱਲ ਪਿਆ। ਨਹੀਂ ਜੀ, ਇਹ ਤਾਂ ਕੱਲੀ ਬੱਕਰੀ ਦੀ ਬਣਾਉਣਾ।
ਆ ਇਧਰ ਨਾਲ
ਤੇ ਆਹ ਬਰਬਰੀ ਬੱਕਰੀ ਦਾ ਸੌਦਾ ਚੱਲਦਾ।
ਕਿੰਨੇ ਦੀ ਬੱਕਰੀ ਆਇਆ ਤੇ ਸੰਜੂ ਛੱਡ ਦੇ।
ਹਾਂ
ਹਾਂ ਵੀ ਕਿੰਨੇ ਦੀ ਵੇਚਤੀ ਜੱਗੀ ਬੱਕਰੀ?
14,000 ਦੀ।
ਪੂਰੇ 14,000 ਦੀ।
ਇਹ ਸੰਜੂ ਦਾ ਬੱਕਰੀ ਸੰਜੂ ਦੀ ਆ, ਵੇਖੋ ਜੀ ਸੌਦਾ ਕਿੱਡਾ ਵਧੀਆ ਹੋਇਆ।
ਲਓ ਜੀ, ਆਹ ਬੱਕਰੀ ਸੰਜੂ ਨੇ ਵੇਚਤੀ 14,000 ਦੀ। ਬਾਈ ਹਰੀ ਫਿਰੋਜ਼ਪੁਰ ਏਰੀਏ ਚੋਂ ਆਏ ਆ, ਬਾਰਡਰ ਏਰੀਏ ਚੋਂ, ਤੇ ਵਾਹਵਾ ਸੌਦੇ ਕੀਤੇ ਆ।
ਅੱਜ ਬਹੁਤ ਸੌਦੇ ਕੀਤੇ ਬਾਈ ਨੇ,
ਬਾਈ ਜੀ ਕਿੱਦਾਂ ਦੀ ਲੱਗੀ ਮੰਡੀ?
ਵਧੀਆ ਲੱਗੀ, ਬਹੁਤ ਵਧੀਆ ਜੀ,
ਠੀਕ ਆ, ਪ੍ਰਬੰਧ ਕਿੱਦਾਂ ਦੇ ਲੱਗੇ?
ਬਹੁਤ ਵਧੀਆ ਪ੍ਰਬੰਧ ਆ ਜੀ।
ਲਓ ਜੀ, ਬਾਈ ਹਰੀ ਆਏ ਆ, 5 ਮਿੰਟਾਂ 'ਚ ਬਾਈ ਹਰਾਂ ਨੇ ਦੋ ਬੱਕਰੇ 5 ਮਿੰਟਾਂ 'ਚ ਆਉਣ ਸਾਰ ਵੇਚਤੇ, ਤੇ ਪੰਜ ਚਾਰ ਨਾਗ ਇਹਨਾਂ ਨੇ ਲਏ ਵੀ ਆ।
ਚੱਲੀ ਜਾਂਦਾ।
ਬਹੁਤ ਸੌਦੇ ਕੀਤੇ ਆ, ਸਭ ਤੋਂ ਜ਼ਿਆਦਾ ਸੌਦੇ ਬਾਈ ਅੱਜ ਤੁਸੀਂ ਕੀਤੇ ਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ।
ਤੇ ਇੱਕ ਆਹ ਬੱਕਰੀ ਅਖੀਰਲੀ ਲਈ ਆ ਬਰਬਰੀ
ਸੰਜੂ, ਇਹ ਤੋਂ ਬਾਅਦ ਨਾ ਮਾੜਾ ਜਿਹਾ ਇਹਨੂੰ ਟੈਂਪੂ ਨੂੰ ਪਰਲੇ ਕਿਰਾਏ ਵਾਲੇ ਥਾਂ ਕਰ ਲੈ। ਖਿੱਚ ਦੀ ਹੁਣ ਦੋ ਮਾਸਾਂ ਲਿਆਂਦਾ।
14,000 ਦੀ, ਜੱਗੀ ਨੇ ਕਰਾਇਆ ਸੌਦਾ। ਤੇ ਬਹੁਤ ਬਹੁਤ ਧੰਨਵਾਦ, ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ ਦੋਸਤੋ। ਲਓ ਵੀ ਇੱਕ ਆਹ ਬੱਕਰੀ ਦਾ ਸੌਦਾ ਹੋਇਆ, ਪੱਠ ਆ ਇਹ, ਮੂੰਹੋਂ ਦੋ ਦੰਦ ਆ, ਅੱਖ ਨੱਕ ਕੰਨ ਹਰ ਇੱਕ ਪੱਖ ਤੋਂ ਚੰਗੀ ਆ। ਬਸ ਦੰਦ ਤਾਂ ਦੋ ਬੋਲ ਹੀ ਦਿੱਤੇ ਆਪਾਂ। ਪੂਛ ਪਾਛ ਦੀ ਵੀ ਬਹੁਤ ਲੰਮੀ ਆ। ਤੇ ਬਾਈ ਤੁਸੀਂ ਖਰੀਦੀ ਆ ਇਹ?
ਹਾਂ ਵੀਰੇ,
ਤੇ ਕਿੰਨੇ ਦੀ ਖਰੀਦ ਲਈ ਬਾਈ ਇਹ?
ਇਹ ਬਈ 25 ਦੀ।
25,000 ਦੀ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਚਹਿਲ ਪਿੰਡ ਆ ਵੀਰੇ ਆਪਣਾ।
ਚੈਲ। ਤੇ ਆਪਾਂ ਤੋਂ ਲਈ ਆ ਜੀ 25,000 ਦੀ।
ਹਾਂਜੀ
ਲਿਖਾਈ ਲੁਖਾਈ ਕਰਾ ਲਈ?
ਹਾਂ ਵੀਰੇ।
ਸਾਰਾ ਕੁਛ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਲਓ ਵੀ 25,000 ਦੀ ਆਹ ਪੱਠ ਹੋ ਗਈ ਆ। ਚਲੋ ਠੀਕ ਆ ਬਾਈ। ਲਓ ਜੀ, ਇੱਕ ਆਹ ਬੱਕਰੀ ਦਾ ਸੌਦਾ ਹੋਰ ਅੰਕਲ ਹਰਾਂ ਨੇ ਕੀਤਾ, ਬਾਈ ਹਰਾਂ ਨੇ, ਤੇ ਫਿਰੋਜ਼ਪੁਰ ਏਰੀਏ ਚੋਂ ਆਏ ਆ। ਕਿਹੜਾ ਪਿੰਡ ਦੱਸਿਆ ਜੀ?
ਸੋਢੀ ਨਗਰ ਕਹਿੰਦੇ ਯਾਰ, ਲਾਜੋ ਵਾਲਾ।
ਸੋਢੀ ਨਗਰ। ਠੀਕ ਹੈ, ਲਾਜੋ ਵਾਲਾ। ਤੇ ਕਿੰਨੇ ਦੀ ਕਰਾਤੀ ਜੱਗੀ?
12,000 ਦਾ ਜੀ।
ਤੇ ਸੰਜੂ ਤੋਂ ਕੋਲ ਸੀਗੀ?
ਹਾਂ ਸਹੀ।
ਠੀਕ ਆ ਸੰਜੂ, ਇੰਨੇ ਦੀ?
ਠੀਕ ਹੈ ਜੀ।
ਚਲੋ ਠੀਕ ਆ, ਲਿਖਾਈ ਕਰਾਓ ਬਈ, ਸਹੀ ਹੋ ਗਿਆ ਕੰਮ।
ਠੀਕ ਹੈ ਚਾਚਾ, ਪਹੁੰਚਾ। ਚੰਗਾ ਵੀਰ ਜੀ, ਧੰਨਵਾਦ।
ਠੀਕ ਹੈ ਵੀਰੇ।
ਯਾਦ ਤਾਂ ਕਰੋ ਕਰੇ, ਛੋਟਾ ਛੋਟਾ ਭਾ ਕੰਮ ਕਰਦਾ ਹੁੰਦਾ ਪੀਬੀ ਲਿਆ।
ਲੈ ਤੈਨੂੰ ਤਾਂ।
ਨਹੀਂ ਜਾਇਜ਼ ਆ ਭਾ, ਇਹ ਸਹੀ ਆ। ਜੇ ਨਵੇਂ ਪਸ਼ੂ ਪਾਉਣੇ, ਇੱਕ ਤਾਂ ਨਵਾਂ ਨਵਾਂ ਬੰਦਾ ਹੁੰਦਾ, ਇੱਕ ਪੈਸੇ ਵੱਧ ਲੱਗੇ ਹੋਣ ਤਾਂ ਫਿਰ ਉਦੋਂ ਕੰਮ।
ਇਹ ਗੱਭਣ ਆ ਜੀ?
ਗੱਭਣ 2 2 ਮਹੀਨੇ ਦਾ।
ਕਿੰਨੇ ਚਿਰ ਦੀ? 2 ਮਹੀਨੇ।
ਸੰਜੂ, ਕਿੰਨੇ ਦੀ ਇਹ ਗੱਭਣ? ਦੋ ਕਿ ਡੇਢ?
ਹਾਂ, 2 ਮਹੀਨੇ।
ਪੱਕਾ ਦੱਸੀ।
ਨਹੀਂ, 2 ਮਹੀਨੇ ਪੱਕੀ।
ਇਹ ਇੱਕ ਇਹ ਬੰਦਾ ਇਨਸਾਨ ਆ, ਇਹ ਝੂਠ ਨਹੀਂ ਮਾਰਦਾ।
ਇਹ ਲੱਗੀ ਬੀਟਲ ਤੋਂ ਨਾ, ਪਿਓਰ ਤੋਂ?
ਹਾਂ ਹਾਂ।
ਉਹਨੇ ਦੇਸੀ ਜੇ ਤੋਂ ਲਵਾਈ ਹੋਵੇ।
ਨਹੀਂ ਨਹੀਂ ਨਹੀਂ।
ਲਓ ਵੀ ਮਿੱਤਰੋ, ਫਰੀਦਕੋਟ ਬੱਕਰਾ ਮੰਡੀ ਨਵੀਂ ਲੱਗਣ ਲੱਗੀ ਆ ਤੇ ਅੱਜ ਦੂਜੀ ਮੰਡੀ ਲੱਗ ਰਹੀ ਆ ਤੇ ਸ਼ਾਮ ਹੋ ਚੱਲੀ ਆ ਤੇ ਸ਼ਾਮ ਨੂੰ ਇਹ ਫ੍ਰੀ ਲੱਕੀ ਡਰਾ ਕੱਢਿਆ ਜਾਂਦਾ
ਥੋੜਾ ਅੰਕਲ ਦੀ ਪਰਚੀ ਖੜੀ ਇੱਕ।
ਤੇ ਕੋਈ ਪੈਸਾ ਨਹੀਂ ਤੇ ਆਹ ਗਿਫਟ ਆ ਜਿਹੜਾ ਦਿੱਤਾ ਜਾਊਗਾ।
ਇਹ ਚ ਵੀਰੇ ਖਰੀਦਦੀਆਂ ਤੇ ਵੇਚਦੀਆਂ ਸਾਰੀਆਂ ਪਈਆਂ ਜਿੰਨੀਆਂ ਆਪਣੇ ਪਹਿਲਾਂ ਵਾਲੀਆਂ ਵੀ ਰਹਿ ਗਈਆਂ ਸੀਗੀਆਂ।
ਲਓ ਵੀ ਲੱਕੀ ਡਰਾ,
ਦੇਣ ਵਾਲੇ ਵੀ ਇਹਨੂੰ ਦੇ ਦਿਓ ਜੀ।
ਸਾਨੂੰ ਕੋਈ ਇਤਰਾਜ਼ ਨਹੀਂ, ਚੁਕਾ ਦੋ।
ਪਰਲੇ ਪਾਸੇ ਹੋ ਜਾਓ ਜੀ।
ਚੱਕ ਦੋ ਜੀ ਪਰਚੀ।
ਖਾਲਸਾ ਹੀ ਚੱਕ ਦਿਓ ਇੱਕ।
ਖਾਲਸਾ ਜੀ।
ਕੱਢਿਆ ਜਾ ਰਿਹਾ lucky draw, free lucky draw, ਇਹ ਕਿਸੇ ਨੂੰ ਵੀ ਆ ਸਕਦਾ।
ਵਾਹਿਗੁਰੂ ਦਾ ਨਾਮ ਲੈ ਕੇ।
ਵੇਖੇ ਵੇਹਨੇ ਆ ਵੀ ਕਿਹਦੀ ਕਿਸਮਤ ਚਮਕਦੀ ਆ।
214 ਨੰਬਰ ਹੈ ਜੀ।
ਦੇਖੋ
ਇਹਦਾ ਵੀ
ਅੱਜ ਹੀ ਹੋਊਗਾ, ਅੱਜ ਹੀ ਹੋਊਗਾ ਵੈਸੇ।
ਜੀ ਕਿਹਦਾ ਨੰਬਰ, 214 ਨੰਬਰ।
214 ਕਰ।
ਆ ਲਓ ਬਈ, ਆ ਦੇਖ ਲਓ ਸਾਰੇ,
ਸਾਹਮਣੇ ਕਰ।
ਦਿਖਾ ਦਿਓ ਸਾਰੇ।
ਇੱਧਰ ਦਿਖਾ ਦੇ, ਇੱਧਰ ਕੈਮਰੇ ਤੇ ਆ ਜਾ।
ਸੌਦੇ ਸੌਦੇ ਚੋਂ ਹੈ ਜੀ 214 ਨੰਬਰ,
ਲਿਆਓ ਜੀ, ਵਿਖਾਇਓ ਜੀ। ਲਓ ਵੀ 214 ਨੰਬਰ ਆ, ਦੇਖ ਸਕਦੇ ਹੋ ਤੁਸੀਂ।
ਜਾਂ ਖੋਲ ਤਾਰੀ ਨਿਕਲਾ ਵੇ ਆਪੇ।
16
ਗੁਰਪ੍ਰੀਤ ਬਰਗਾੜੀ ਜੀ।
ਵਾਹ ਬਈ ਵਾਹ, ਵਾਹ ਬਈ ਵਾਹ, ਗੁਰਪ੍ਰੀਤ ਕੋਲੇ ਹੀ ਸੀ।
ਕਿੱਥੇ
ਵਾਹ ਵਾਹ, ਵਧਾਈਆਂ ਬਈ ਤੈਨੂੰ।
ਆ ਜਾਓ ਸਰ, ਅੱਜ ਵੀਡੀਓ ਬਣਨੀ ਹੈ।
ਕੋਈ ਗੱਲ ਨਹੀਂ, ਇਹਦਾ ਗਿਫਟ ਹੀ ਦੇਣਾ ਆਪਾਂ।
ਆ ਜਾ ਅੰਕਲ, ਆ ਜਾ।
ਤੇ ਕਿੰਨਾ ਚਿਰ ਲੁੱਕ ਕੇ ਰਵਾਂਗੇ?
ਲਓ ਜੀ, ਆ ਸਾਡਾ ਬਰਗਾੜੀ ਵਾਲਾ ਵੀਰ, ਇਹਦਾ ਨਾਮ ਨਿਕਲਿਆ ਜੀ ਅੱਜ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਤਾੜੀਆਂ ਲਾ ਲਓ ਵੀ ਸਾਰੇ ਯਾਰ।
30 31 ਕੁੱਟੀ ਚ ਕਿਵੇਂ ਕੱਢੀ ਆ ਯਾਰ?
ਆ ਲਓ ਜੀ।
ਪਰਚੀ ਵੀ ਲੈ ਲੈ, ਨਿਕਲੀ ਏ।
ਲਓ ਪਾਲਟੀ ਕਰੋ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਬੱਕਰਾ ਮੰਡੀ ਫਰੀਦਕੋਟ, ਜਿਹੜੀ ਕਿ ਹਰ ਸ਼ਨੀਵਾਰ ਲੱਗਦੀ ਹੈ, ਤੇ ਉੱਥੇ ਬਾਬਾ ਕੋਲੀ ਦਾਸ ਜੀ ਇਸ ਮੰਡੀ ਤੇ ਪਹੁੰਚੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਬੱਕਰੀਆਂ ਦੇ ਸਿੰਗ, ਖੁਰ ਇਹ ਜਿਹੀਆਂ ਚੀਜ਼ਾਂ ਬਣਾਉਣ ਦਾ ਉਹਨਾਂ ਨੂੰ ਕੰਮ ਆਉਂਦਾ ਤੇ ਬਹੁਤ ਟੌਪ ਦੇ ਕਾਰੀਗਰ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਨੰਬਰ ਵੀ ਪੁੱਛਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਰਾਮ ਭਾਈ ਸੀਤਾਰਾਮ।
ਤੇ ਆਪਣਾ ਨਾਂ ਦੱਸੋਗੇ ਜੀ?
ਸਾਨੂੰ ਜੀ ਸੰਤਾਂ ਦੀ ਢਾਣੀ 'ਚ ਤਾਂ ਗੋਲੀ ਦਾਸ ਕਹਿੰਦੇ ਆ। ਆਪਣੀ ਅਵਾਰਾ ਗਊਆਂ ਦੀ ਸੇਵਾ ਫ੍ਰੀ ਆ।
ਠੀਕ ਹੈ ਜੀ।
ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਅਵਾਰਾ ਗਊ ਐਕਸੀਡੈਂਟ ਹੋਈ ਹੋਵੇ ਜਾਂ ਕਿਸੇ ਵੀ ਗਊਸ਼ਾਲਾ ਦਾ ਦੁੱਖ ਤਕਲੀਫ ਹੈ, ਸਾਨੂੰ ਫੋਨ ਨੰਬਰ ਕਰਦੇ ਆ ਤੇ ਅਸੀਂ ਉੱਥੇ ਫ੍ਰੀ ਸੇਵਾਵਾਂ ਆਪਣੀਆਂ ਅਵਾਰਾ ਗਊਆਂ ਦੀਆਂ।
ਠੀਕ ਹੈ ਜੀ। ਠੀਕ ਆ ਜੀ। ਤੇ ਆਪਣਾ ਕਿਹੜਾ ਪਿੰਡ ਆ ਜੀ?
ਪਿੰਡ ਸਾਡਾ ਝੱਖੜ ਵਾਲਾ ਜੀ, ਡਿਸਟ੍ਰਿਕਟ ਫਰੀਦਕੋਟ।
ਝੱਖੜ ਵਾਲਾ, ਡਿਸਟ੍ਰਿਕਟ ਫਰੀਦਕੋਟ।
ਹਾਂਜੀ, ਤਹਿਸੀਲ ਜੈਤੋ।
ਤਹਿਸੀਲ ਜੈਤੋ।
ਡਾਕਖਾਨਾ ਝੱਖੜ ਵਾਲਾ।
ਤੇ ਆਪਣਾ ਪਹਿਲਾਂ ਤਾਂ ਮੋਬਾਈਲ ਨੰਬਰ ਦੱਸੋ ਜੀ।
99155131।
99156।
ਹਾਂਜੀ, 131।
100 ਪੂਰਾ ਤੇ 31।
31, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਬੱਕਰੀਆਂ ਦੇ ਸਿਰ, ਆਪਣਾ ਸਿੰਗ ਤੇ ਪੈਰ ਵੀ ਬਣਾ ਲੈਂਦੇ?
ਹਾਂ, ਸਿੰਗ ਤੇ ਪੈਰਾਂ ਦਾ ਆਪਣਾ ਸਪੈਸ਼ਲਿਸਟ ਕੰਮ ਆ ਬੱਕਰੀਆਂ ਦਾ ਜੀ।
ਠੀਕ ਹੈ ਜੀ। ਤੇ ਜਿਸ ਕਿਸੇ ਵੀਰ ਨੂੰ ਲੋੜ ਹੋਵੇ ਤੇ ਉਹ ਇਹਨਾਂ ਨਾਲ ਸੰਪਰਕ ਕਰ ਲਿਓ। ਤੇ ਨੰਬਰ ਆਪਾਂ ਦੁਬਾਰਾ ਪੁੱਛ ਦਿੰਦੇ ਹਾਂ, ਨੰਬਰ ਦੱਸੋ ਜੀ ਦੁਬਾਰਾ।
991 56 100 31।
991 56 100 31। ਲਓ ਜੀ, ਆਹ ਨੰਬਰ ਹੈ ਇਹਨਾਂ ਦਾ। ਤੇ ਜੇ ਕਿਸੇ ਵੀਰ ਨੇ ਗਾਈਆਂ ਪ੍ਰਤੀ ਸੇਵਾ ਜੇ ਕਰਾਉਣੀ ਹੋਵੇ ਤਾਂ ਉਹ ਵੀ ਇਹਨਾਂ ਨਾਲ ਫੋਨ ਤੇ ਗੱਲਬਾਤ ਕਰ ਲੈਣ, ਤੇ ਜਾਂ ਜੇ ਕਿਸੇ ਵੀਰ ਨੇ ਬੱਕਰੀਆਂ ਦੇ ਪੈਰ ਜਾਂ ਸਿੰਗ ਬਣਵਾਉਣੇ ਹੋਣ ਤੇ ਇਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਘਰੇ ਬੈਠੇ ਵੀਰ ਆ ਵੇਖ ਸਕਣ।
ਸ੍ਰੀ ਸ੍ਰੀ 108 ਬਾਬਾ ਬੋਰੇ ਵਾਲੇ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਸ੍ਰੀ 108 ਸੰਤ ਬਾਬਾ ਸੁੰਦਰਦਾਸ ਜੀ ਮਹਾਰਾਜ ਪੰਜ ਗਰਾਈ ਵਾਲੇ, ਹਰੀ ਕ੍ਰਿਸ਼ਨ ਹਰੀ ਭਗਵਾਨ, ਜੈ ਧਰਤੀ ਸੀਤਾ ਮਾਤਾ, ਸਾਰੀ ਸੰਗਤ ਦੀ ਜੈ ਜੈਕਾਰ, ਸਭ ਦਾ ਬੇੜਾ ਪਾਰ, ਹਰੀ ਕ੍ਰਿਸ਼ਨ ਹਰੀ ਭਗਵਾਨ, ਜੈ ਰਾਮ।